ਆਏ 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 ਵਾਹ ਵਾਹ ਆ ਬਾਈ।
ਔਰ ਤੁਸੀਂ ਚੀਕਾਂ ਮਾਰਦਿਆਂ ਨੇ ਸੁਣਿਆ ਨਾ ਕੀ ਕਹਿ ਰਿਹਾ ਸੀ ਇਹ? ਹਾਏ ਮੰਮੀਏ, ਹਾਏ ਮੰਮੀਏ, ਆਪਣੀ ਮਾਂ ਨੂੰ ਯਾਦ ਕਰਦਾ ਸੀ। ਪਰ ਬੜੀ ਦੁੱਖ ਦੀ ਗੱਲ ਆ, ਇਸ ਬੰਦੇ ਦੇ ਨਾਂ ਤੇ ਮਾਂ ਦਾ ਕਤਲ ਕਰਨ ਦਾ ਪਰਚਾ ਵੀ ਆ, ਮਾਂ ਨੂੰ ਗੋਲੀ ਮਾਰ ਕੇ ਮਾਰਨ ਦਾ ਪਰਚਾ ਵੀ ਦਰਜ ਹੋਇਆ ਹੋਇਆ ਹੈ। ਤੇ ਮੰਮੀ ਦੇ ਗੋਲੀ ਕਿੱਥੇ ਲੱਗੀ ਸੀ?
ਇੱਥੇ, ਇੱਥੋਂ ਇੱਥੋਂ ਟੱਪ ਕੇ ਪਿੱਛੋਂ ਸਾਰਾ ਪਾਟ ਗਿਆ। ਮੂੰਹ ਢੂਹੀ ਸਾਰੀ ਟੋਕਰੇ ਵਾਂਗੂ ਖੁੱਲ ਗਈ, ਮੂਹਰੋਂ ਮੋਗਦੀ ਨਿਕਲੀ ਇੰਨੀ, ਪਿੱਛੋਂ ਸਾਰੀ ਖੁੱਲ ਗਈ।
ਅੱਛਾ, ਢੂਹੀ ਸਾਰੀ ਖੁੱਲ ਗਈ ਸੀ। ਹੂੰ। ਇਸ ਟਾਈਮ ਦੁਨੀਆ ਤੇ ਮਾਂ ਤਾਂ ਚਲੀ ਗਈ ਸੀ, ਗੋਲੀ ਲੱਗਣ ਨਾਲ ਮਰ ਗਈ ਸੀ। ਇਹਦਾ ਬਾਪ ਵੀ ਓਵਰਡੋਜ਼ ਨਾਲ ਮਰ ਗਿਆ। ਜੇਲ੍ਹ 'ਚ ਹੀ ਮਰ ਗਿਆ ਸੀ ਬਾਪੂ?
ਨਾ, ਘਰੇ ਸੀ ਮਾਨਸਾ ਜੀ।
ਮਾਨਸਾ ਘਰੇ ਆ ਕੇ ਬਾਪ ਦੀ ਵੀ ਮੌਤ ਹੋ ਗਈ ਓਵਰਡੋਜ਼ ਨਾਲ, ਉਹ ਵੀ ਚਿੱਟਾ ਲਾਉਂਦਾ ਸੀ। ਇਹ ਪੀਓ ਹੋਇਆ, ਜ਼ਮਾਨਤ ਤੇ ਆਇਆ ਹੋਇਆ, ਭਗੌੜਾ ਹੋ ਗਿਆ ਇਹ। ਪੁਲਿਸ ਇਹਨੂੰ ਅਰੈਸਟ ਕਰਕੇ ਲਿਆਵੇ, ਇਹਨੂੰ ਜਿਹੜੀ ਇਹਦੀ ਬਣਦੀ ਸਜ਼ਾ ਉਹ ਪੂਰੀ ਕਰਵਾਵੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਵੀਰ ਸਿਮਰਜੀਤ ਸਿੰਘ ਲੱਤ 'ਚ ਕੀੜੇ ਪਏ ਹੋਏ ਸੀ। ਤੁਸੀਂ ਪਹਿਲਾਂ ਤਾਂ ਇਹਦੀ ਵੀਡੀਓ ਦੇਖੋ ਜਿੱਦਣ ਲੈ ਕੇ ਆਏ ਸੀ, ਬਾਈ ਦੀ ਕੀ ਹਾਲਤ ਸੀ। ਜਦੋਂ ਅਸੀਂ ਕੀੜੇ ਕੱਢ ਰਹੇ ਸੀ, ਤੁਸੀਂ ਦੇਖੋ ਕਿਵੇਂ ਤੜਫ ਰਿਹਾ ਸੀ।
ਆਏ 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 ਵਾਹ ਵਾਹ ਆ ਬਾਈ।
ਔਰ ਤੁਸੀਂ ਚੀਕਾਂ ਮਾਰਦਿਆਂ ਨੇ ਸੁਣਿਆ ਨਾ ਕੀ ਕਹਿ ਰਿਹਾ ਸੀ ਇਹ? ਹਾਏ ਮੰਮੀਏ, ਹਾਏ ਮੰਮੀਏ, ਆਪਣੀ ਮਾਂ ਨੂੰ ਯਾਦ ਕਰਦਾ ਸੀ। ਪਰ ਬੜੀ ਦੁੱਖ ਦੀ ਗੱਲ ਆ, ਇਸ ਬੰਦੇ ਦੇ ਨਾਂ ਤੇ ਮਾਂ ਦਾ ਕਤਲ ਕਰਨ ਦਾ ਪਰਚਾ ਵੀ ਆ, ਮਾਂ ਨੂੰ ਗੋਲੀ ਮਾਰ ਕੇ ਮਾਰਨ ਦਾ ਪਰਚਾ ਵੀ ਦਰਜ ਹੋਇਆ ਹੋਇਆ ਇਹਦੇ ਤੇ। ਰੱਬ ਜਾਣਦਾ ਸਹੀ ਕੌਣ ਆ, ਗਲਤ ਕੌਣ ਆ। ਇਹਦੇ ਫਾਦਰ ਸਾਹਿਬ ਤੇ ਤੇ ਇਹਦੇ ਤੇ ਦੋਨਾਂ ਤੇ ਹੀ ਪਰਚਾ ਦਰਜ ਹੋਇਆ ਸੀ ਗੋਲੀ ਚਲਾ ਕੇ ਆਪਣੀ ਮਾਂ ਨੂੰ ਮਾਰਨ ਦਾ। ਇਹਦੇ ਫਾਦਰ ਸਾਹਿਬ ਤੇ ਪਰਚਾ ਦਰਜ ਹੋਇਆ ਆਪਣੀ ਪਤਨੀ ਨੂੰ ਮਾਰਨ ਦਾ। ਹੁਣ ਇਸ ਟਾਈਮ ਦੁਨੀਆ ਤੇ ਮਾਂ ਤਾਂ ਚਲੀ ਗਈ ਸੀ, ਗੋਲੀ ਲੱਗਣ ਨਾਲ ਮਰ ਗਈ ਸੀ। ਇਹਦਾ ਬਾਪ ਵੀ ਓਵਰਡੋਜ਼ ਨਾਲ ਮਰ ਗਿਆ। ਜੇਲ੍ਹ 'ਚ ਹੀ ਮਰ ਗਿਆ ਸੀ ਬਾਪੂ?
ਨਾ, ਘਰੇ ਸੀ ਮਾਨਸਾ ਜੀ।
ਮਾਨਸਾ ਘਰੇ ਆ ਕੇ ਬਾਪ ਦੀ ਵੀ ਮੌਤ ਹੋ ਗਈ ਓਵਰਡੋਜ਼ ਨਾਲ, ਉਹ ਵੀ ਚਿੱਟਾ ਲਾਉਂਦਾ ਸੀ। ਤੇ ਇਹ ਵੀ ਵੀਰਾ ਚਿੱਟਾ ਲਾਉਂਦਾ ਸੀ ਔਰ ਚਿੱਟਾ ਵੇਚਦਾ ਸੀਗਾ। ਔਰ ਇਹਦੀ ਹਾਲਤ ਟੀਕੇ ਲਾਉਣ ਕਰਕੇ ਉੱਥੇ ਸਾਰੇ ਕੀੜੇ ਪੈ ਗਏ ਖੁੱਚ 'ਚ, ਗਲਤ ਥਾਂ ਤੇ ਟੀਕਾ ਲਾ ਲਿਆ ਤੇ ਕੀੜੇ ਪੈ ਗਏ। ਔਰ ਇਹ ਵੀਰਾ ਜ਼ਮਾਨਤ ਤੇ ਆਇਆ ਹੋਇਆ ਸੀ ਜੇਲ੍ਹ ਚੋਂ, ਨਸ਼ਾ ਵੇਚਣ ਲੱਗ ਗਿਆ, ਬਾਹਰ ਆ ਕੇ ਗੋਲੀਆਂ ਵੇਚਣ ਲੱਗ ਗਿਆ, ਟੀਕੇ ਲਾਉਣ ਲੱਗ ਗਿਆ, ਲੱਤ ਗਲ ਗਈ, ਕੀੜੇ ਪੈ ਗਏ। ਪੁਲਿਸ ਨੇ ਪੀਓ ਕਰਤਾ ਇਹਨੂੰ, ਅਰੈਸਟ ਨਹੀਂ ਕੀਤਾ। ਇਹ ਬਿਲਕੁਲ ਪੁਲਿਸ ਦੀ ਚੈੱਕ ਪੋਸਟ ਦੇ ਕੋਲੇ ਬੈਠ ਕੇ ਗੋਲੀਆਂ ਵੇਚਦਾ ਸੀ ਇਹ।
ਇਹਦੇ ਸਾਥੀ ਇਹਨੂੰ ਆ ਕੇ ਗੋਲੀਆਂ ਇਹਦੇ ਝੋਲੇ 'ਚ ਪਾ ਜਾਂਦੇ ਸੀ ਤੇ ਇਹ ਸਾਰਾ ਦਿਨ ਉੱਥੇ ਬੈਠਾ ਗੋਲੀਆਂ ਵੇਚੀ ਜਾਂਦਾ ਰਹਿੰਦਾ ਸੀਗਾ। ਆਪਦਾ ਗੋਲੀਆਂ ਵੇਚ ਕੇ ਪੈਸੇ ਕਮਾ ਕੇ ਆਪਦੇ ਟੀਕੇ ਲਾਈ ਜਾਂਦਾ ਸੀ। ਪਰ ਪੁਲਿਸ ਨੇ ਇਹ ਨਹੀਂ ਦੇਖਿਆ ਵੀ ਇਹ ਬੰਦਾ ਪੀਓ ਆ, ਇਹਨੂੰ ਅਰੈਸਟ ਕਰੀਏ। ਪਰ ਉਹਨਾਂ ਨੂੰ ਐ ਸੀ ਵੀ ਇਹਦੇ ਕੀੜੇ ਪਏ ਆ, ਇਹਨੂੰ ਸਾਂਭੂ ਕੌਣ? ਸਮੈਲ ਇੰਨੀ ਜ਼ਿਆਦਾ ਆਉਂਦੀ ਸੀ, ਮੁਸ਼ਕ ਇੰਨਾ ਮਾਰਦਾ ਸੀ ਵੀ ਇਹਦੇ ਨੇੜੇ ਕੌਣ ਖੜੇ। ਫਿਰ ਧੰਨਵਾਦ ਆ ਜਿਹੜੇ ਵੀਰਾਂ ਨੇ ਸਾਨੂੰ ਫੋਨ ਕੀਤਾ। ਇੱਕ ਭੈਣ ਆ ਰੀਤੂ ਭੈਣ, ਉੱਥੋਂ ਮਾਨਸੇ ਤੋਂ ਸੀ ਡਬਲਯੂ ਸੀ ਦੇ ਵਿੱਚ ਉਹ ਭੈਣ ਹੁਣੀ ਕੰਮ ਕਰਦੇ ਨੇ। ਫਿਰ ਹੋਰ ਵੀ ਕਈ ਵੀਰਾਂ ਨੇ ਸਾਨੂੰ ਇਹਦੀ ਵੀਡੀਓ ਭੇਜੀ, ਖਾਸ ਕਰਕੇ ਰੀਤੂ ਭੈਣ ਨੇ ਬਾਰ-ਬਾਰ ਸਾਨੂੰ ਕਾਲ ਕੀਤੀ ਵੀ ਵੀਰੇ ਇਹਦੀ ਮਦਦ ਕਰੋ, ਇਹ ਮਰ ਜੂਗਾ ਇੱਥੇ ਪਿਆ ਹੀ। ਤੇ ਫਿਰ ਸਾਡੇ ਕੋਲ ਇੱਥੇ ਲੈ ਕੇ ਆਏ ਸਾਡੀ ਟੀਮ ਦੇ ਮੈਂਬਰ, ਇਹਦਾ ਵੀਰੇ ਦਾ ਇਲਾਜ ਸ਼ੁਰੂ ਹੋਇਆ। ਹੁਣ ਸਾਡੇ ਕੋਲ ਆਏ ਨੂੰ ਵੀਰ ਨੂੰ ਇਹਨੂੰ
ਦਸ।
ਦਸਵੇਂ ਮਹੀਨੇ ਦਾ ਆਇਆ ਹੋਇਆ, ਤਿੰਨ ਮਹੀਨੇ ਹੋ ਚੱਲੇ ਆ। ਹੁਣ ਆਪਾਂ ਜਨਵਰੀ ਪੱਚੀ ਵੀਹ ਸੌ ਛੱਬੀ ਚ ਖੜੇ ਆ। ਤੇ ਇਹ ਬਾਈ ਸਾਡੇ ਕੋਲੇ ਆਇਆ ਸੀਗਾ ਵੀਹ ਵੀਹ ਦਸ ਪੱਚੀ ਨੂੰ ਆਇਆ ਤੇ ਵੀਹ ਗਿਆਰਾਂ ਪੱਚੀ, ਵੀਹ ਬਾਰਾਂ ਪੱਚੀ ਤੇ ਆ ਵੀਹ ਤਰੀਕ ਨੂੰ ਤਿੰਨ ਮਹੀਨੇ ਪੂਰੇ ਹੋ ਗਏ ਇਹਦੇ, ਸੌਰੀ ਪੰਜ ਦਿਨ ਉੱਪਰ ਚੱਲ ਰਹੇ ਆ। ਤੇ ਹੁਣ ਇਹ ਵੀਰਾ ਠੀਕ ਆ, ਤੁਰਿਆ ਵੀ ਫਿਰਦਾ, ਸੇਵਾ ਵੀ ਬੈਠਾ ਬੈਠਾ ਸਾਡੇ ਨਾਲ ਕਰਾਉਂਦਾ ਰਹਿੰਦਾ, ਪੱਟੀ ਹੁੰਦੀ ਆ ਇਹਦੇ ਹਜੇ। ਪਰ ਹੁਣ ਇਹ ਵੀਰ ਚਾਹੁੰਦਾ ਵੀ ਮੈਂ ਜੇਲ੍ਹ ਚਲੇ ਜਾਵਾਂ, ਵੀ ਜਿਹੜੀ ਮੇਰੀ ਇਹਦੇ ਲਈ ਤਾਂ ਇਹ ਵੀ ਜੇਲ੍ਹ ਹੀ ਹੈ, ਕਹਿੰਦਾ ਮੇਰੇ ਲਈ ਤਾਂ ਵੀ ਇਸ ਤੋਂ ਤਾਂ ਮੈਂ ਜੇਲ੍ਹ ਚਲੇ ਜਾਂਦਾ ਵੀ ਉੱਥੇ ਨਾਲੇ ਮੇਰੀ ਜੇਲ੍ਹ ਕੱਟੀ ਜਾਊਗੀ। ਪਤਾ ਨਹੀਂ ਤਾਂ ਹੁਣ ਇਹਦੇ ਨਸ਼ੇ ਵਾਲੇ ਕੀੜੇ ਲੜਦੇ ਆ ਵੀ ਇਹ ਛੇਤੀ ਜਾਵੇ ਵੀ ਨਸ਼ਾ ਪੱਤਾ ਕਰਾਂ ਜਾ ਕੇ ਮੈਂ ਇੱਥੇ, ਹੁਣ ਉਹ ਮਿਲਦਾ ਨਹੀਂ। ਪਤਾ ਨਹੀਂ ਤੇ ਸੱਚਾਈ ਆ ਵੀ ਇਹ ਜੇਲ੍ਹ ਕੱਟਣੀ ਚਾਹੁੰਦਾ ਆਪਦੀ। ਪਰ ਸਾਡੀ ਬੇਨਤੀ ਆ ਪੁਲਿਸ ਨੂੰ ਵੀ, ਅਸੀਂ ਵੈਸੇ ਸੁਨੇਹੇ ਵੀ ਲਾਏ ਆ, ਸਾਡੀ ਗੱਲ ਵੀ ਹੁੰਦੀ ਆ, ਉਹ ਕਹਿੰਦੇ ਛੱਬੀ ਜਨਵਰੀ ਕਰਕੇ ਅਸੀਂ ਬਿਜੀ ਆ, ਅਸੀਂ ਆਵਾਂਗੇ। ਤੇ ਪਰ ਅਸੀਂ ਵੀ ਚਾਹੁੰਦੇ ਆ ਵੀ ਇਹ ਆਪਦੀ ਜਿਹੜੀ ਬਣਦੀ ਸਜ਼ਾ ਉਹ ਪੂਰੀ ਕਰੇ, ਇਹ ਜੇਲ੍ਹ 'ਚ ਜਾਵੇ। ਇਹ ਪੀਓ ਹੋਇਆ, ਜ਼ਮਾਨਤ ਤੇ ਆਇਆ ਹੋਇਆ, ਭਗੌੜਾ ਹੋ ਗਿਆ ਇਹ। ਪੁਲਿਸ ਇਹਨੂੰ ਅਰੈਸਟ ਕਰਕੇ ਲਿਆਵੇ, ਇਹਨੂੰ ਜਿਹੜੀ ਇਹਦੀ ਬਣਦੀ ਸਜ਼ਾ ਉਹ ਪੂਰੀ ਕਰਵਾਵੇ। ਹੁਣ ਸਿਮਰਜੀਤ ਤੂੰ ਕੀ ਚਾਹੁੰਦਾ ਦੱਸ?
ਹਾਂਜੀ ਬਾਈ, ਮੈਂ ਇੱਕ ਕੱਟ ਕੇ ਆ ਜਾਊਂਗਾ ਬਾਈ ਜੀ।
ਅੱਛਾ, ਕਿੰਨੀ ਸਜ਼ਾ ਤੇਰੀ?
ਮੇਰੇ ਜੀ ਭਗੌੜਾ ਮੇਰੇ ਬਿਆਲੀ ਦਿਨ ਲੱਗ ਜਾਣਗੇ ਜੀ।
ਇਹ ਭਗੌੜੇ ਵਾਲੇ 'ਚ ਜਿਹੜਾ ਬਾਕੀ ਕੇਸ ਚੱਲਦਾ ਉਹ ਤਾਂ ਹਜੇ ਟ੍ਰਾਇਲ ਤੇ ਆ।
ਹਾਂਜੀ, ਬਿਆਲੀ ਦਿਨ। ਉਹ ਇੱਕ ਇੱਕ ਪੈਂਡਿੰਗ 'ਤੇ ਪਿਆ ਚਿੱਟੇ ਵਾਲਾ ਜੀ।
ਚਿੱਟੇ ਵਾਲਾ ਉਹ ਕਿੰਨੇ ਕਿਲੋ ਦਾ ਕਿ ਦੋ ਕਿਲੋ ਦਾ ਕੀ ਆ ਉੱਤੇ?
ਨਾ ਨਾ ਜੀ, ਉਹ ਪੰਜਾਹ ਗ੍ਰਾਮ ਦਾ ਜੀ। ਮੇਰੇ ਡੈਡੀ ਨਾਲ ਫੜਿਆ ਗਿਆ ਸੀਗਾ ਉਹ, ਮੇਰੇ ਡੈਡੀ ਦੀ ਡੈਥ ਹੋ ਗਈ, ਉਹਦਾ ਸਰਟੀਫਿਕੇਟ ਲਾਤਾ ਮੌਤ ਦਾ।
ਪੰਜਾਹ ਗ੍ਰਾਮ ਦਾ।
ਇਹ ਤੋਂ ਬਾਅਦ ਪੈਂਡਿੰਗ 'ਤੇ ਧਰਤਾ ਜੱਜ ਨੇ ਕੇਸ, ਉਹ ਪੈਂਡਿੰਗ ਦੇ ਪਿਆ।
ਹੂੰ ਅੱਛਾ, ਹੋਰ ਕਾਹਦਾ ਕੇਸ ਆ ਤੇਰੇ ਤੇ? ਚਿੱਟੇ ਵਾਲੇ ਹੋਰ ਕਿੰਨੇ ਆ?
ਇੱਕ ਚਿੱਟੇ ਵਾਲੇ ਦਾ ਇੱਕ ਹੀ ਹੈ ਜੀ, ਇੱਕ ਜਾਂ ਚਾਰ ਸੌ ਸਤਵੰਜਾ, ਚਾਰ ਸੌ ਬਵੰਜਾ, ਜਿਹਦੇ ਨੂੰ ਮੈਂ ਪੀਓ ਹੋਇਆ ਹੋਇਆ ਜੀ, ਘਰ ਭੰਨਤਾ ਸੀਗਾ ਫੌਜੀ ਦਾ।
ਕਿਹਦਾ? ਅੱਛਾ,
ਉਹਦੇ ਨਾਲ ਲੜ ਕੇ ਉਹਦਾ ਸਮਾਨ ਸਮੂਨ ਭੰਨਤਾ ਸੀ ਉਹਨੇ ਫੜ
ਉਹ ਕੌਣ ਸੀ ਫੌਜੀ?
ਸਾਡੇ ਘਰਾਂ 'ਚੋਂ ਸੀਗਾ, ਸਾਡੇ ਔਲਖਾਂ ਦੇ ਵਾਹਵਾ ਘਰ ਆ ਜੀ, ਪੰਤਾਲੀ ਘਰ ਆ ਜੀ। ਉਹਦੇ ਨਾਲ ਥਾਂ ਪਿੱਛੇ ਲੜ ਪਏ ਜੀ ਬਾਅਦ 'ਚੋਂ।
ਹੂੰ ਪਿੰਡ ਦੇ ਬੰਦਾ ਸੀਗਾ।
ਹਾਂ ਜੀ, ਉਹਦੇ ਨਾਲ ਉਹ ਹੋਰ ਨਹੀਂ ਆ ਜੀ, ਜਾਂ ਕਤਲ ਦਾ ਸੀ ਉਹ ਬਰੀ ਹੋ ਗਿਆ ਜੀ।
ਠੀਕ ਆ। ਹੋਰ ਕੋਈ ਪਰਚਾ ਜਿਹੜਾ ਮਾਂ ਦੇ ਕਤਲ ਵਾਲਾ ਸੀ?
ਹਾਂ, ਉਹ ਮੇਰੇ ਨਾਨਕਿਆਂ ਨੇ ਪਵਾਤਾ ਸੀਗਾ, ਉਹਦਾ ਬਰੀ ਹੋ ਗਿਆ, ਉਹਦਾ ਬਰੀ ਹੋ ਗਿਆ, ਉਹਦਾ ਦੋ ਹਜ਼ਾਰ ਅਠਾਰਾਂ ਦਾ ਬਰੀ ਹੋਇਆ ਜੀ।
ਅੱਛਾ, ਉਹ ਬਰੀ ਹੋ ਗਿਆ ਕਿ ਹਜੇ ਚੱਲਦਾ? ਅੱਛਾ, ਗਵਾਹੀ ਉਹਨੇ ਦਿੱਤੀ ਕਿਸੇ ਨੇ?
ਗਵਾਹੀ ਨਹੀਂ ਦਿੱਤੀ ਕਿਸੇ ਨੇ ਜੀ।
ਹੂੰ। ਤੇ ਵੈਸੇ ਸਿ- ਸਿਮਰਜੀਤ, ਤੂੰ ਰੱਬ ਨੂੰ ਜਾਨ ਦੇਣੀ ਹੈ, ਮੇਰਾ ਭਰਾ ਵਾ।
ਹਾਂਜੀ। ਹਾਂਜੀ, ਹਾਂ, ਸਹੀ ਹੈ, ਹਾਂਜੀ ਹਾਂਜੀ।
ਮੈਂ ਚਾਹੁੰਦਾ ਮੈਂ ਤੇ- ਤੈਨੂੰ ਦੇਖ ਕੇ ਜਾਂ ਤੈਨੂੰ ਸੁਣ ਕੇ ਕੋਈ ਹੋਰ ਵੀ ਸਿੱਖਿਆ ਲਵੇ।
ਹਾਂਜੀ ਹਾਂਜੀ ਬਾਈ ਜੀ।
ਮਾਂ ਦੇ ਗੋਲੀ ਕਿਵੇਂ ਲੱਗ ਗਈ ਸੀ?
ਮਾਂ ਦੇ ਗੋਲੀ ਬਾਈ ਜੀ, ਮੇਰੀ ਮਾਂ ਨੇ ਆਪਦੀ, ਹਾਂ ਜੀ, ਆਪਦੀ ਆਪ ਹੀ ਮਾਰ, ਹਾਂ ਜੀ, ਉਹਨੇ ਆਪਦੀ ਆਪ ਹੀ ਮਾਰ ਲਈ ਸੀ, ਦੋ ਤਿੰਨ ਵਾਰੀ ਫੋਨ ਫੜਿਆ ਗਿਆ ਸੀਗਾ ਜੀ।
ਸਹੀ ਦੱਸਣਾ, ਸੱਚ। ਨਾ ਹੁਣ ਮਾਂ ਵਾ ਤੇਰੇ ਕੋਲੇ, ਨਾ ਹੀ ਤੇਰਾ ਪਿਓ ਆ ਕੋਲੇ।
ਮੇਰੇ ਡੈਡੀ ਉਹਦੇ ਦਾ ਕਹਿੰਦਾ ਤੈਨੂੰ ਮਾਰੂੰਗਾ, ਡਰਦੀ ਨੇ ਆਪਦੀ ਆਪ ਗੋਲੀ ਮਾਰ ਲਈ।
ਹੂੰ। ਅੱਛਾ, ਤੂੰ ਕੋਲੇ ਸੀਗਾ, ਦੇਖਿਆ ਤੂੰ ਵੀ ਆਪਦੇ ਆਪ ਮਾਰੀ ਗੋਲੀ?
ਮੈਂ ਨਾ, ਮੈਂ ਸਾਈਡ ਤੇ, ਮੈਂ ਘਰੇ ਇੱਧਰ ਸਾਡੇ ਬੈਠਕ ਆ ਜੀ, ਨਾ ਮੈਂ ਦੇਖਿਆ ਨਹੀਂ ਜਦੋਂ ਮੈਂ।
ਆ ਤੂੰ ਦੇਖਿਆ ਤਾਂ ਨਹੀਂ ਹੈਗਾ? ਹੋ ਸਕਦਾ ਬਾਪੂ ਨੇ ਮਾਰੀ ਹੋਵੇ। ਇਹ ਕਿਵੇਂ ਤੂੰ?
ਬਾਪੂ ਮੇਰਾ ਦੁਕਾਨ ਸੀਗੀ ਸਾਡੀ ਜੀ, ਅਸੀਂ ਕਬਾੜ ਦੀ ਦੁਕਾਨ ਖੋਲ੍ਹੀ ਸੀ। ਮੇਰਾ ਡੈਡੀ ਤਾਂ ਅੱਡੇ 'ਤੇ ਗਿਆ ਹੋਇਆ ਸੀਗਾ ਜੀ। ਮੇਰੇ ਡੈਡੀ 'ਤੇ ਤਾਂ ਅਸਲੇ ਦਾ ਪਿਆ, ਲਾਇਸੈਂਸੀ ਅਸਲਾ ਸੀ ਉਹਦਾ ਸੀ ਨਾ ਜੀ, ਅਣਗਹਿਲੀ ਕਰਕੇ ਮੇਰੇ 'ਤੇ ਤਿੰਨ ਸੌ ਦੋ ਦਾ ਪੈ ਗਿਆ ਜੀ।
ਹੂੰ
ਅੱਜ ਤੋਂ ਬਾਅਦ ਚਲਾਨ ਜਦੋਂ ਪੇਸ਼ ਹੋਇਆ, ਚਲਾਨ ਇਸੇ ਇਹਨਾਂ ਨੇ ਤਿੰਨ ਸੌ ਛੇ ਕਰਤੀ, ਆਤਮ ਹੱਤਿਆ ਲਈ ਮਜਬੂਰ ਕਰਨਾ, ਉਹ ਧਾਰਾ ਵਾਲਾ ਸੀ ਚਲਾਨ ਚ ਚਲਾਨ ਕਰਵਾ, ਗਵਾਹੀ ਨਹੀਂ ਕਿਸੇ ਦੀ ਹੋਣ ਦਿੱਤੀ, ਤਿੰਨ ਸੌ ਛੇ ਧਾਰਾ ਕਰਵਾਤੀ, ਦੂਜੀਆਂ ਹਰੇ ਧਾਰਾਂ ਕੱਟੀਆਂ ਗਈਆਂ ਸੀਗੀਆਂ ਜੀ।
ਹੂੰ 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 ਹੂੰ।
ਮੇਰੀ ਮੰਮੀ ਕੋਲ ਪਹਿਲਾਂ ਹੀ ਫੋਨ ਫੜਿਆ ਗਿਆ, ਫਿਰ ਫੇਰ ਫੜਿਆ ਗਿਆ ਉਹਨੇ ਦੋ ਤਿੰਨ ਵਾਰੀ।
ਤੇ ਤੁਹਾਡੇ ਤੇ ਕਾਹਦਾ ਪਰਚਾ ਹੋਇਆ ਸੀ ਫਿਰ?
ਉਹ ਮੇਰੇ ਨਾਨਕੇ ਨੇ ਕਰਾਤਾ ਸੀ, ਮੇਰੇ ਡੈਡੀ ਤੇ ਮੇਰੇ ਤੇ।
ਵੀ ਇਹਨਾਂ ਨੇ ਮਾਰੀ ਆ?
ਹਾਂ ਵੀ ਇਹਨਾਂ ਨੇ ਮਾਰੀ। ਉਹ ਬਾਅਦ ਚ ਉਹਨਾਂ ਨੇ ਜਦੋਂ ਫੋਨ ਕਰ, ਮੈਂ ਫੋਨ ਕਰਤਾ, ਮੈਂ ਕਿਹਾ ਮੰਮੀ ਦੀ ਡੈਥ ਹੋ ਗਈ।
ਹੂੰ
ਬਸ ਉਹ ਹਰਖੀ ਗਏ ਲੋਕ ਦੇ ਪਿੰਡ ਦੇ, ਦੋ ਤਿੰਨ ਨਾਲ ਸਾਡੀ ਐਂਟੀ ਪਾਰਟੀ ਆ, ਮੇਰੇ ਡੈਡੀ ਸਰਪੰਚ ਜੁੱਠਾ ਸੀਗਾ ਜੀ।
ਹੂੰ।
ਉਹਨਾਂ ਨੇ ਕਿਹਾ ਵੀ ਕਹਿੰਦੇ ਵੀ ਐਂ ਗੱਲਬਾਤ, ਉਹਨਾਂ ਨੇ ਸਾਡੇ ਤੇ ਫਿਰ ਪਰਚਾ ਕਰਾਤਾ, ਉਹਨਾਂ ਨੇ ਸਾਡੀ ਸੁਣੀ ਨਹੀਂ। ਮੈਨੂੰ ਅੰਦਰ ਤੋਂ ਮੇਰੀ ਪੰਜ ਮਹੀਨਿਆਂ ਬਾਅਦ ਜ਼ਮਾਨਤ ਹੋਈ ਫਿਰ ਬਾਈ, ਮੈਨੂੰ ਨਾਬਾਲਗ ਸੀ ਉਦੋਂ ਮੈਂ, ਲੁਧਿਆਣੇ ਸ਼ਿਮਲਾਪੁਰੀ 'ਚ ਕੱਟ ਕੇ ਆਇਆ।
ਅੱਛਾ, ਕਿੰਨੇ ਕੁ ਸਾਲ ਪੁਰਾਣੀ ਗੱਲ ਹੈ?
ਮੇਰੀ ਮੰਮੀ ਦੀ ਦੋ ਹਜ਼ਾਰ ਸੋਲਾਂ 'ਚ ਡੈਥ ਹੋਈ ਹੈ ਜੀ, ਸਤਾਈ ਤਰੀਕ ਨੂੰ ਜੀ, ਛੇਵੇਂ ਮਹੀਨੇ ਮਿੰਦੀ ਨੂੰ ਜੀ, ਦੋ ਹਜ਼ਾਰ ਸੋਲਾਂ ਦੀ ਛੇਵੇਂ ਮਹੀਨੇ ਨੂੰ ਜੀ, ਸਤਾਈ ਤਰੀਕ ਨੂੰ ਜੀ, ਅਤੇ ਗਿਆਰ੍ਹਵੇਂ ਮਹੀਨੇ ਤੇਈ, ਹਾਂ ਜੀ, ਤੇਈ, ਗਿਆਰ੍ਹਵੇਂ ਮਹੀਨੇ ਦੀ ਤੇਈ ਤਰੀਕ ਨੂੰ ਮੇਰੀ ਜ਼ਮਾਨਤ ਹੋ ਗਈ ਸੀਗੀ ਜੀ ਪਹਿਲਾਂ ਜੀ।
ਜੁਲਾਈ ਦੇ ਵਿੱਚ ਹੈਂ? ਅੱਛਾ, ਤੂੰ ਉਦੋਂ ਨਾਬਾਲਗ ਸੀ, ਫਿਰ ਇੱਥੇ ਬੱਚਿਆਂ ਵਾਲੀ ਜੇਲ੍ਹ 'ਚ ਰਿਹਾ, ਬੋਸਟਰ ਜੇਲ੍ਹ 'ਚ।
ਹਾਂ, ਸ਼ਿਮਲਾਪੁਰੀ ਜਿਹੜੀ ਨਹਿ ਨਹਿ ਹਾਂ ਨਹਿਰ 'ਤੇ ਜੀ, ਉਹਨੇ ਮੇਰੇ 'ਤੇ ਕੇਸ ਕਰਾਤਾ।
ਤੇ ਡੈਡੀ ਦੀ ਤੇਰੇ ਦੀ ਮੌਤ ਕਦੋਂ ਹੋਈ ਫਿਰ?
ਮੇਰੇ ਡੈਡੀ ਦੀ ਮੌਤ ਜੀ ਦੋ ਹਜ਼ਾਰ ਇੱਕੀ 'ਚ ਹੋਈ ਹੈ ਜੀ, ਜਦੋਂ ਮੇਰੇ ਭਾਈ ਦੀ ਡੈਥ ਹੋਈ ਹੈ ਜੀ।
ਅੱਛਾ, ਤੇਰੇ ਭਰਾ ਦੀ ਮੌਤ ਕਿਵੇਂ ਹੋਈ?
ਉਹ ਵੀ ਓਵਰਡੋਜ਼ ਹੋ ਗਿਆ ਜੀ।
ਉਹ ਵੀ ਓਵਰਡੋਜ਼ ਨਾਲ ਹੀ?
ਹਾਂਜੀ, ਮੈਂ ਸੱਚੀ ਗੱਲ ਕਹੂੰਗਾ ਜੀ, ਹਾਂ ਸਹੀ ਗੱਲ ਦੱਸੂੰਗਾ, ਝੂਠ ਨਹੀਂ ਮਾਰਦਾ।
ਤੇ ਡੈਡੀ ਵੀ ਤੇਰਾ ਓਵਰਡੋਜ਼ ਨਾਲ ਹੀ ਗਿਆ। ਭਰਾ ਤੇਰੇ ਤੋਂ ਛੋਟਾ ਸੀ?
ਛੋਟਾ ਸੀਗਾ ਦੋ ਸਾਲ ਜੀ।
ਜਦੋਂ ਮੰਮੀ ਦਾ ਕਤਲ ਹੋਇਆ ਉਦੋਂ ਭਰਾ ਕਿੱਥੇ ਸੀ?
ਉਹ ਮੇਰਾ ਭਰਾ ਜੀ ਉਹਦੇ ਨਾਲ ਲੱਗਵੇਂ ਕਮਰੇ 'ਚ ਸੀਗਾ, ਮੇਰੇ ਭਰਾ ਨੂੰ ਪਤਾ ਲੱਗਿਆ ਸੀ ਪਹਿਲਾਂ ਜੀ। ਮੇਰੇ ਭਰਾ ਦੀ ਗਵਾਹੀ ਕਰ, ਉਹ ਮੇਰੇ ਭਰਾ ਦੀ ਗਵਾਹੀ ਕਰਕੇ ਬਚਿਆ ਸੀ ਜੀ।
ਉਹ ਉਹਦਾ ਨਾਂ ਨਹੀਂ ਆਇਆ ਪਰਚੇ 'ਚ?
ਉਹਨੇ ਫਿਰ ਸਾਰਾ ਕੁਛ ਸੱਚ ਦੱਸਿਆ ਜੀ। ਉਹਨੂੰ ਕਹਿੰਦੇ ਵੀ ਅਸਲਾ ਕਿੱਥੇ ਸੀਗਾ, ਉਹ ਕਹਿੰਦਾ ਵੀ ਇੱਥੇ ਪੇਟੀ 'ਤੇ ਪਿਆ ਰਹਿੰਦਾ ਸੀ ਬਾਹਰ। ਫਿਰ ਸਾਰਾ ਕੁਝ ਦੱਸਿਆ, ਉਹਦੀ ਗਵਾਹੀ ਕਰਕੇ ਅਸੀਂ ਨਿਕਲ ਗਏ ਜੀ।
ਹੂੰ
ਫਿਰ ਮੇਰੇ ਨਾਨਕਿਆਂ ਨੇ ਰਾਜੀ ਬੰਦਾ ਕਰ ਲਿਆ ਸੀਗਾ ਜੀ। ਹੁਣ ਮੇਰੀ ਨਾਨੀ ਨਾਲ ਗੱਲਬਾਤ ਵੀ ਕਰਦੀ ਆ, ਮੇਰੇ ਨਾਨਕਿਆਂ ਨੂੰ ਪਤਾ ਲੱਗਿਆ ਸੀ। ਮੇਰੀ ਮੰਮੀ ਦੇ ਪੈਰ ਦੇ ਅੰਗੂਠੇ ਦਾ ਫਿੰਗਰਪ੍ਰਿੰਟ ਆ ਗਿਆ ਸੀਗਾ ਜੀ।
ਹੂੰ।
ਉਹਨੇ ਜਦੋਂ ਬਾਰਾਂ ਬੋਰ ਦੀ ਆਪਣੀ ਰਾਫਲ ਨਹੀਂ ਹੁੰਦੀ ਜੀ, ਇਹ ਧੁੰਨੀ 'ਤੇ ਧਰ ਕੇ ਪੈਰ ਨਾਲ ਘੋੜਾ ਨੱਪਿਆ ਸੀਗਾ ਜੀ।
ਅੱਛਾ, ਨਹੀਂ ਘਰੇ ਤੁਹਾਡੇ ਪਿਸਤੌਲ ਨਾਲ ਗੋਲੀ ਮਾਰੀ ਸੀ ਜਾਂ ਬਾਰਾਂ ਬੋਰ ਨਾਲ?
ਹਾਂ, ਫਿੰਗਰਪ੍ਰਿੰਟ ਆ ਗਏ ਸੀਗੇ ਜੀ। ਬਾਰਾਂ ਬੋਰ ਨਾਲ ਮਾਰੀ ਸੀਗੀ ਜੀ, ਪਿਸਤੌਲ ਤਾਂ ਉਹਦੇ ਹੱਥ ਨਹੀਂ ਲੱਗਿਆ ਜੀ, ਪਿਸਤੌਲ ਤਾਂ ਮੇਰੇ ਡੈਡੀ ਕੋਲ ਹੀ ਹੁੰਦਾ ਸੀਗਾ।
ਇਹ ਦੋ ਪਿਸਤ- ਦੋ ਅਸਲੇ ਸੀ ਘਰੇ ਤੁਹਾਡੇ?
ਦੋ ਅਸਲੇ ਸੀ, ਇੱਕ ਮੇਰੇ ਦਾਦੇ ਦੇ ਨਾਲ ਸੱਸ ਦੇ ਸੀਗਾ, ਇੱਕ ਮੇਰੇ ਡੈਡੀ ਦੇ ਸੀਗਾ ਜੀ। ਐਂ ਜਿਉਂਦਾ ਸੀਗਾ ਜੀ, ਹੁਣ ਡੈਥ ਹੋ ਗਈ ਜੀ।
ਦਾਦਾ ਤੇਰਾ ਜਿਉਂਦਾ ਸੀ?
ਆ ਯਾਨੀ ਕਿ ਮੰਮੀ ਤੋਂ ਬਾਅਦ ਤੇਰੀ ਦਾਦਾ ਵੀ ਚਲਿਆ ਗਿਆ, ਤੇਰਾ ਭਰਾ ਵੀ ਚਲਿਆ ਗਿਆ, ਤੇਰਾ ਬਾਪੂ ਵੀ ਚਲਿਆ ਗਿਆ।
ਹਾਂ ਹਾਂ ਜੀ, ਸਾਰੇ ਹੀ ਚਲੇ ਗਏ ਜੀ, ਇਕੱਲੇ ਹੀ ਰਹਿ ਗਏ ਜੀ। ਹੁਣ ਭੂਆ ਕੋਲ ਰਹਿੰਦਾ ਸੀਗਾ ਜੀ।
ਤੇ ਮੰਮੀ ਦੇ ਗੋਲੀ ਕਿੱਥੇ ਲੱਗੀ ਸੀ?
ਇੱਥੇ ਇੱਥੋਂ ਇੱਥੋਂ ਟੱਪ ਕੇ ਪਿੱਛੋਂ ਸਾਰਾ ਪਾਟ ਗਿਆ। ਮੂਹਰ ਤੂੰ ਹੀ ਸਾਰੀ ਟੋਕਰੇ ਵਾਂਗੂ ਖੁੱਲ ਗਈ, ਮੂਹਰੋਂ ਮੋਗਰੀ ਨਿਕਲੀ ਇੰਨੀ, ਪਿੱਛੋਂ ਸਾਰੀ ਖਿੱਲਰ ਗਈ।
ਅੱਛਾ, ਢੂਈ ਸਾਰੀ ਖੁੱਲ ਗਈ ਸੀ। ਹੂੰ,
ਐਲ ਜੀ ਦਾ ਰੌਂਦ ਪਾਇਆ ਹੋਇਆ ਸੀਗਾ ਜੀ।
ਬਾਰਾਂ ਬੋਰ 'ਚ ਛੋਟੀ ਬਾਰਾਂ ਬੋਰ ਸੀ ਕਿ ਵੱਡੀ ਸੀ?
ਹਾਂ, ਵੱਡੀ ਸੀਗੀ ਜਿਹੜੀ ਐਡੀ ਹੁੰਦੀ ਹੈ ਜੀ, ਉਹ ਸਾਰਾ ਘਰ ਪੱਟਿਆ ਗਿਆ ਜੀ।
ਉਹ waheguru ਜੀ ਬਾਦਸ਼ਾਹ, ਕਿੱਦਾਂ ਦਾ ਉਹ ਮੰਜ਼ਰ ਰਿਹਾ ਹੋਊ, ਕਿੱਦਾਂ ਦੇ ਹਾਲਾਤ ਰਹੇ ਹੋਣੇ ਉਸ ਟਾਈਮ ਘਰ ਦੇ ਵਿੱਚ, ਵੀ ਜਿਹੜੀ ਇਹ ਵੀਰਾ ਗੱਲਾਂ ਦੱਸਦਾ, ਇਹਦੀਆਂ ਗੱਲਾਂ ਤੇ ਯਕੀਨ ਕਰੀਏ ਕਿ ਨਾ ਕਰੀਏ ਰੱਬ ਜਾਣਦਾ। ਇਹ ਦੱਸਦਾ ਵੀ ਮੇਰਾ ਡੈਡੀ ਵੀ ਚਿੱਟਾ ਲਾਉਂਦਾ ਸੀ, ਮੈਂ ਵੀ ਚਿੱਟਾ ਲਾਉਂਦਾ ਸੀ, ਮੇਰਾ ਭਰਾ ਵੀ ਛੋਟਾ ਚਿੱਟਾ ਲਾਉਂਦਾ ਸੀ, ਵੀ ਮੇਰੀ ਮੰਮੀ ਇਸ ਕਰਕੇ ਆਪਣੇ ਗੋਲੀ ਮਾਰ ਗਈ ਵੀ ਉਹਦੇ ਕੋਲੋਂ ਦੋ ਤਿੰਨ ਵਾਰੀ ਫੋਨ ਗਲਤ ਫੜਿਆ ਗਿਆ ਸੀ, ਡੈਡੀ ਨੂੰ ਪਤਾ ਲੱਗ ਗਿਆ ਸੀ, ਇਸ ਕਰਕੇ ਉਹਨੇ ਆਪਦੇ ਗੋਲੀ ਮਾਰ ਲਈ। ਹੁਣ ਇਹ ਰੱਬ ਜਾਣਦਾ, ਅੱਜ ਤਾਂ ਦੁਨੀਆ ਤੇ ਨਹੀਂ ਵਿਚਾਰੀ ਮਾਂ ਤੁਰ ਗਈ, ਪਰ ਜਿਵੇਂ ਦੱਸਦਾ ਵੀ ਉਹਨੇ ਦਨਾਲੀ ਰਫਲ ਇੱਥੇ ਜ਼ਮੀਨ ਤੇ ਰੱਖ ਕੇ ਤੇ ਉਹਨੂੰ ਲੋਡ ਕਰਕੇ ਪੈਰ ਦੇ ਗੂਠੇ ਦੇ ਨਾਲ ਉਹਦਾ ਘੋੜਾ ਦੱਬਿਆ ਤੇ ਇੱਥੇ ਧੁੰਨੀ ਦੇ ਨਾਲ ਲਾ ਕੇ ਤੇ ਉਹਦੇ ਇੱਥੋਂ ਦੀ ਗੋਲੀ ਅੰਦਰ ਗਈ ਤੇ ਪਿੱਛੋਂ ਪਿੱਠ ਉਹਦੀ ਸਾਰੀ ਇੱਦਾਂ ਓਪਨ ਹੋ ਗਈ, ਖੁੱਲ੍ਹ ਗਈ। ਐਲ ਜੀ ਦਾ ਰੌਂਦ ਸੀ ਸਾਰਾ। ਮਤਲਬ ਉਹ ਅਹਿਸਾਸ ਕਿੱਦਾਂ ਦਾ ਹੋਊ ਘਰ ਦੇ ਵਿੱਚ, ਐਸੀਆਂ ਕਿਹੜੀਆਂ ਗਲਤੀਆਂ ਹੋਈਆਂ ਹੋਣਗੀਆਂ ਜਿਹਦੇ ਨਾਲ ਪੂਰਾ ਘਰ ਹੀ ਖੇਰੂ ਖੇਰੂ ਹੋ ਗਿਆ। ਪਤਾ ਨਹੀਂ ਇਹਨਾਂ ਦੇ ਦਾਦਾ ਜੀ ਉਹਨਾਂ ਨੇ ਕੋਈ ਇਹੋ ਜਿਹੀ ਗਲਤੀ ਕਰਤੀ ਜਿਹਦੇ ਗਾਂਹ ਪੋਤੇ ਵੀ ਚਿੱਟੇ ਤੇ ਲੱਗ ਗਏ, ਪੁੱਤ ਵੀ ਚਿੱਟੇ ਤੇ ਲੱਗ ਗਿਆ, ਨੂੰਹ ਦੀ ਗੋਲੀ ਨਾਲ ਮੌਤ ਹੋ ਗਈ, ਪੋਤਾ ਤੇ ਪੁੱਤ ਜੇਲ੍ਹ ਚਲੇ ਗਏ ਉਹਦੇ ਕਤਲ ਦੇ ਵਿੱਚ। ਫਿਰ ਛੋਟਾ ਭਰਾ ਯਾਨੀ ਕਿ ਉਸੇ ਮਾਂ ਦਾ ਛੋਟਾ ਪੁੱਤ ਗਵਾਹੀ ਦਿੰਦਾ ਤਾਂ ਫਿਰ ਇਹ ਬਰੀ ਹੋ ਜਾਂਦੇ ਆ। ਬਰੀ ਹੋ ਕੇ ਵੀ ਫਿਰ ਉਹਦੀ ਕੋਰਟ 'ਚੋਂ ਹਜੇ ਤੱਕ ਬਰੀ ਨਹੀਂ ਹੋਏ। ਪਿਓ ਵੀਹ ਸੌ ਸੋਲਾਂ ਦੇ ਵਿੱਚ ਮਾਂ ਗੋਲੀ ਨਾਲ ਮਰਦੀ ਆ ਤੇ ਵੀਹ ਸੌ ਇੱਕੀ ਦੇ ਵਿੱਚ ਉਹ ਬੰਦਾ ਆਪਣੀ ਘਰ ਵਾਲੀ ਦੀ ਮੌਤ ਤੋਂ ਪੰਜ ਸਾਲਾਂ ਬਾਅਦ ਓਵਰ ਡੋਜ਼ ਹੋ ਕੇ ਮਰ ਜਾਂਦਾ। ਫਿਰ ਜਿਹਨੇ ਗਵਾਹੀ ਦਿੱਤੀ ਸੀ ਪੁੱਤ ਨੇ, ਉਹ ਕਿਹੜੇ ਸੰਨ 'ਚ ਮਰਦਾ ਭਰਾ ਤੇਰਾ?
ਉਹ ਦੋ ਦੋ ਹਜ਼ਾਰ ਇੱਕੀ ਚੋਂ ਮੇਰੇ ਡੈਡੀ ਨੂੰ ਪਹਿਲਾਂ ਮਰਿਆ ਸੀ, ਪੰਜ ਮਹੀਨੇ ਪਹਿਲਾਂ ਜੀ।
ਉਹ ਪੰਜ ਮਹੀਨੇ ਪਹਿਲਾਂ ਪਿਓ ਤੋਂ ਤੁਰ ਗਿਆ।
ਤੇ ਛੇਵੇਂ ਮਹੀਨੇ ਦੀ ਦਸ ਤਰੀਕ ਨੂੰ ਡੈਥ ਹੋਈ ਉਹਦੀ ਜੀ।
ਡੇਟਾਂ ਵੀ ਚੇਤੇ ਆ, ਛੇਵੇਂ ਮਹੀਨੇ ਦੀ ਦਸ ਤਰੀਕ ਨੂੰ ਭਰਾ ਤੁਰ ਗਿਆ ਤੇ ਫਿਰ ਸੱਤਵੇਂ ਮਹੀਨੇ ਦੀ
ਨਾ ਜੀ, ਗਿਆਰ੍ਹਵੇਂ ਮਹੀਨੇ ਦੀ ਚੌਦਾਂ ਤਰੀਕ ਨੂੰ ਮੇਰਾ ਡੈਡੀ ਤੁਰ ਗਿਆ ਜੀ,
ਗਿਆਰ੍ਹਵੇਂ ਮਹੀਨੇ ਦੀ ਚੌਦਾਂ ਤਰੀਕ ਨੂੰ ਬਾਪੂ ਤੁਰ ਗਿਆ।
ਤਿੰਨ ਵਜੇ ਤੜਕੇ ਓਵਰਡੋਜ਼ ਹੋ ਗਿਆ ਜੀ।
ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਜੁਲਾਈ ਦੇ ਵਿੱਚ ਮਾਂ ਤੁਰ ਗਈ। ਤੇ ਹੁਣ ਇਹਦੀ ਸਿਮਰਜੀਤ ਦੀ ਜ਼ਿੰਦਗੀ ਵੀ ਮੌਤ ਵਰਗੀ ਸੀ ਜਦੋਂ ਇਹ ਸਾਡੇ ਕੋਲ ਆਇਆ। ਮੌਤ ਵੀ ਸ਼ਾਇਦ ਉਹ ਤੋਂ ਸੌਖੀ ਹੁੰਦੀ ਜਿਹੜੀ ਜ਼ਿੰਦਗੀ ਇਹ ਕੱਟ ਰਿਹਾ ਸੀ ਉੱਥੇ ਪਿਆ। ਬਸ ਅਰਦਾਸ ਕਰਿਓ, ਅਸੀਂ ਤਾਂ ਚਾਹੁੰਦੇ ਸੀ ਵੀ ਇਹ ਸਾਡਾ ਛੋਟਾ ਭਰਾ ਤੰਦਰੁਸਤ ਰਵੇ, ਖੁਸ਼ ਰਵੇ, ਇੱਥੇ ਰਹੀ ਜਾਵੇ, ਪਰ ਇਹਦੇ ਜਿਹੜੇ ਕੋਰਟ ਕੇਸ ਚੱਲਦੇ ਆ ਜਾਂ ਜਿਹੜੀ ਤੋਂ ਇਹ ਪੀਓ ਹੋਇਆ ਹੋਇਆ, ਉਹ ਅਸੀਂ ਵੀ ਚਾਹੁੰਦੇ ਆ ਵੀ ਉਹਨਾਂ ਦੇ ਵਿੱਚੋਂ ਇਹ ਨਿਕਲੇ ਕਿਸੇ ਤਰੀਕੇ। ਪੁਲਿਸ ਦਾ ਸਾਨੂੰ ਕਾਲ ਆਈ ਸੀ, ਸਾਡੇ ਨਾਲ ਗੱਲ ਹੋਈ, ਸਾਡੇ ਟੀਮ ਦੇ ਮੈਂਬਰ ਨੇ, ਵਿੱਕੀ ਆ ਸਾਡਾ ਭਰਾ ਮਾਨਕੀ ਤੋਂ, ਉਹ ਵੀ ਪੰਜਾਬ ਪੁਲਿਸ 'ਚ ਜੌਬ ਕਰਦਾ, ਉਹਦੇ ਰਾਹੀਂ ਉਹਨਾਂ ਨੇ ਸਾਨੂੰ ਸੁਨੇਹਾ ਭੇਜਿਆ ਵੀ ਵੀਰੇ ਜਿਹੜਾ ਤੁਹਾਡੇ ਕੋਲੇ ਬੰਦਾ ਵਾ ਵੀ ਉਹ ਪੀਓ ਹੋਇਆ ਹੋਇਆ ਵਾ, ਵੀ ਅਸੀਂ ਚਾਹੁੰਦੇ ਆ ਵੀ ਉਹਦੀ ਅਰੈਸਟ ਪੈ ਜਾਵੇ। ਇਹ ਸਾਨੂੰ ਪਹਿਲਾਂ ਹੀ ਕਹਿ ਰਿਹਾ ਸੀ ਵੀ ਮੇਰੀ ਜਿਹੜੀ ਬਚਦੀ ਸਜ਼ਾ ਮੈਂ ਚਾਹੁੰਦਾ ਵੀ ਮੈਂ ਪੂਰੀ ਕਰਿਆ ਆਵਾਂ ਜਾ ਕੇ, ਵੀ ਮੈਨੂੰ ਜੇਲ੍ਹ ਭੇਜ ਦਿਓ। ਚਲੋ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਫਿਰ ਉਹ ਪੇਪਰ ਵਰਕ ਕਰਕੇ ਆ ਕੇ ਇੱਥੋਂ ਸਾਤੋਂ ਵੀ ਸਾਈਨ ਸੂਨ ਕਰਾ ਕੇ ਲੈ ਗਏ ਸੀ ਵੀ ਹਾਂ ਸਾਡੇ ਕੋਲੇ ਆ, ਕਿਹੜੀ ਹਾਲਤ 'ਚ ਮਿਲਿਆ ਸੀ, ਅਸੀਂ ਉਹ ਸਾਰਾ ਕੁਝ ਦੱਸਤਾ ਉਹਨਾਂ ਨੂੰ। ਫਿਰ ਹੁਣ ਉਹ ਕਿੱਦਣ ਲੈ ਕੇ ਜਾਂਦੇ ਇੱਥੋਂ ਆ ਕੇ ਇਹਨੂੰ, ਇਹ ਰੱਬ ਨੂੰ ਪਤਾ ਵਾ, ਤੇ ਇਹਦੇ ਜ਼ਿੰਦਗੀ 'ਚ ਆਉਣ ਵਾਲੀ 'ਚ ਕੀ ਹੋਣਾ ਇਹ ਵੀ ਰੱਬ ਨੂੰ ਪਤਾ, ਕਿਉਂਕਿ ਸਰੀਰਕ ਤੌਰ ਤੇ ਤਾਂ ਇਹ ਹਾਲਾਤ ਇਹੋ ਜਿਹੇ ਕਰੀ ਫਿਰਦਾ, ਬਿਮਾਰੀ ਵੀ ਇਹ ਲਾਈ ਫਿਰਦਾ ਆਪਦੇ ਆਪ ਨੂੰ, ਹਨਾ। ਇਹ ਕਦੋਂ ਤੋਂ ਪਤਾ ਲੱਗਿਆ ਤੈਨੂੰ ਬਿਮਾਰੀ ਦਾ ਤੇਰੀ ਦਾ
ਇਹ ਕਾਲਾ ਪੀਲੀਆ 'ਚ ਟੀਕੇ ਲਾਉਣ ਲੱਗ ਗਿਆ ਸੀਗਾ ਇੱਕ ਦੂਜੇ ਦੇ।
ਤੇ ਦੂਜੀ ਦਾ?
ਦੂਜੀ ਹੋਰ ਕਾਲਾ ਪੀਲੀਆ ਦਾ ਚੱਕਰ ਆਇਆ ਸੀ ਮੈਂ ਇਕੱਲਾ ਜੀ। ਕਾਲਾ ਪੀਲੀਏ ਦੀ ਦਵਾਈ ਚੱਲਦੀ ਸੀ ਮੇਰੀ ਜੀ।
ਹੂੰ
ਇਹ ਤੋਂ ਬਾਅਦ ਐਚ ਪੀ ਹੋ ਗਈ ਸੀਗੀ।
ਹੂੰ ਨਹੀਂ, ਐਚ ਆਈ ਵੀ ਤੈਨੂੰ ਕਦੋਂ ਪਤਾ ਲੱਗਿਆ?
ਬਸ ਜੀ। ਮੈਨੂੰ ਐਚ ਆਈ ਬਾਹਰ ਹੀ ਪਤਾ ਲੱਗ ਗਿਆ ਸੀ ਜਦੋਂ ਮੈਂ ਟੀਕੇ ਲਾਉਂਦਾ ਸੀਗਾ, ਦਵਾਈ ਚਲਾਤੀ ਸੀਗੀ ਜੀ।
ਹੂੰ
ਉਹ ਕਹਿੰਦੇ ਗਲਤ ਟੀਕਾ ਲਾ ਲਿਆ ਤੂੰ ਇੱਕ ਦੂਜੇ ਦਾ, ਉਹਦਾ ਕਰਕੇ।
ਦੇਖੋ ਐਚ ਆਈ ਵੀ ਪੋਜ਼ੀਟਿਵ ਵੀ ਹੋ ਗਿਆ, ਐਚ ਸੀ ਵੀ ਪੋਜ਼ੀਟਿਵ ਵੀ ਹੋ ਗਿਆ। ਨਸ਼ਿਆਂ ਦੀ ਗਲਾਲਤ ਦੇ ਵਿੱਚ ਐਸਾ ਰੁੜਿਆ, ਵੱਡੇ ਰੋਗ ਲਵਾਈ ਬੈਠਾ। ਕਰਿਓ ਅਰਦਾਸ ਇਸ ਵੀਰ ਦੇ ਆਉਣ ਵਾਲੇ ਜੀਵਨ ਵਾਸਤੇ, ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜਾਵੇ ਤਾਂ ਮਹਾਰਾਜ ਕਿਰਪਾ ਕਰਨ ਇਹ ਦੁਬਾਰਾ ਜ਼ਿੰਦਗੀ ਸ਼ੁਰੂ ਕਰ ਸਕੇ। ਪਰ ਇਹਦੇ ਕੀਤੇ ਹੋਏ ਗੁਨਾਹ ਜਾਂ ਗਲਤੀਆਂ ਉਹ waheguru ਸੱਚੇ ਪਾਤਸ਼ਾਹ ਬਖਸ਼ਣ ਯੋਗ ਨੇ। ਪਰ ਅੱਜ ਦੀ ਘੜੀ ਇਹ ਵੀਰ ਬਿਲਕੁਲ ਠੀਕ ਆ, ਹੁਣ ਕੋਈ ਨਸ਼ਾ ਪੱਤਾ ਨਹੀਂ ਕਰਦਾ, ਕੋਈ ਦਵਾਈ ਦਾਰੂ ਨਹੀਂ ਖਾਂਦਾ। ਲੱਤ ਕੀੜਿਆਂ ਨੇ ਖਾਧੀ ਪਈ ਸੀ, ਲੱਤ ਵੀ ਹੁਣ ਠੀਕ ਆ ਵੀਰ ਦੀ, ਪੱਟੀ ਹੁੰਦੀ ਆ। ਬਸ waheguru ਕਿਰਪਾ ਕਰ। Waheguru ਜੀ ਕਾ ਖਾਲਸਾ, waheguru ਜੀ।